ਧਾਮੀ ਸਾਹਿਬ, ਤੁਹਾਡੇ ਲਈ ਸਵਾਲ ਹੈ ਕਿ ਵਾਰ-ਵਾਰ ਸਵਾਲ ਉੱਠਦਾ ਕਿ ਸੱਤ ਮੈਂਬਰੀ ਕਮੇਟੀ ਬਣੀ ਸੀ, ਉਹਦੀ ਅਗਵਾਈ 'ਚ ਮੈਂਬਰਸ਼ਿਪ ਹੋਣੀ ਸੀ, ਕਿਉਂਕਿ ਅਕਾਲ ਤਖਤ ਸਾਹਿਬ ਨੇ ਸੁਧਾਰ ਲਹਿਰ ਵਾਲਿਆਂ ਨੂੰ ਅਕਾਲੀ ਦਲ ਦਾ ਅੰਗ ਮੰਨਿਆ ਸੀ, ਤਾਂ ਇਕੱਠੇ ਤੌਰ ਤੇ ਸਮੁੱਚੇ ਭਰਤੀ ਹੋਣੀ ਸੀ। ਤੁਸੀਂ ਉਹਨੂੰ ਇਗਨੋਰ ਕਰ ਰਹੇ ਹੋ ਵਾਰ-ਵਾਰ।
ਉਹਨਾਂ ਦੀ ਉਹਨਾਂ ਦੀ ਅਗਵਾਈ ਚ ਨਹੀਂ, ਉਹਨਾਂ ਦੀ ਕੱਲ੍ਹ ਪਰਸੋਂ ਜਿਹੜੀ ਸਿੰਘ ਸਾਹਿਬ ਦੀ ਆਈ ਆ, ਉਹਨਾਂ ਨੇ ਲੁੱਕ ਆਫਟਰ ਇਹਦੀ ਕਰਨੀ ਆ ਨਿਗਰਾਨ ਦੇ ਤੌਰ ਦੇ ਉੱਤੇ। ਉਹ ਅੱਜ ਡਿਸਕਸ ਹੋਇਆ, ਮੈਂ ਇੱਕ ਅੱਧੇ ਦਿਨ ਚ, ਇੱਕ ਦਿਨ ਚ ਉਹਨੂੰ ਮੀਟਿੰਗ ਸੱਦੂਗਾ ਸੱਤ ਮੈਂਬਰੀ ਦੀ।
ਪਹਿਲੀ ਮੀਟਿੰਗ ਹੋਏਗੀ ਇਹ?
ਹਾਂ, ਸੱਦੂਗਾ ਮੀਟਿੰਗ ਮੈਂ ਨਿਗਰਾਨੀ ਦੇ ਤੌਰ ਦੇ ਉੱਤੇ। ਮੈਂ ਅੱਜ ਵੀ ਆਪ ਵੀ ਹਾਜ਼ਰ ਹਾਂ ਤੇ ਉਹ ਸੱਤ ਮੈਂਬਰੀ ਜਿਹੜੀ ਉਹਦੇ ਔਰ ਡਿਸਕਸ ਹੋਈ ਤੇ ਉਹ ਕਰਾਂਗੇ ਬੈਠ ਕੇ ਮੀਟਿੰਗ, ਮੈਂ ਸੱਦ ਲੂੰਗਾ ਆਪਣੇ ਤੌਰ ਤੇ।
ਇੱਕ ਸਰ 10 ਤੁਹਾਨੂੰ ਕਿੰਨਾ ਪਹਿਲਾਂ ਭਰਤੀ ਕਿੰਨੀ ਸੀ ਅਕਾਲੀ ਦਲ ਦੀ ਪਿਛਲੀ ਵਾਰੀ, ਹੁਣ ਕਿੰਨੀ ਮਤਲਬ
ਹੁਣ ਐਗਜ਼ੈਕਟ ਪਿਛਲੀ ਤਾਂ ਮੈਂ ਰਿਕਾਰਡ ਦੇਖ ਕੇ ਹੀ ਦੱਸ ਸਕਦਾ, ਪਰ ਆਲਮੋਸਟ ਜਿੰਨੀ ਹੁਣ ਹੋ ਰਹੀ ਹੈ, ਐਤਕੀਂ ਉਤਸ਼ਾਹ ਪਹਿਲਾਂ ਨਾਲੋਂ ਵੀ ਵੱਧ।